Pargat Singh ji, ਇੱਕ ਵਾਰ ਵੀ MLA ਬਣਨਾ ਮੁਸ਼ਕਿਲ ਹੁੰਦਾ ਹੈ, ਪਰ ਤੁਸੀਂ ਲਗਾਤਾਰ ਤਿੰਨ ਵਾਰ ਬਣੇ ਹੋ, 2012 ਤੋਂ ਲਗਾਤਾਰ MLA ਬਣ ਰਹੇ ਹੋ। ਕਹਿ ਸਕਦੇ ਹਾਂ ਕਿ ਜਦੋਂ ਹੀ ਪੋਲਿਟਿਕਸ ਦੇ ਵਿੱਚ ਪੈਰ ਰੱਖਿਆ, ਉਸ ਤੋਂ ਬਾਅਦ MLA ਬਣ ਹੀ ਰਹੇ ਹੋ, ਯਾਨੀ ਕਿ ਇਹ ਪਾਰੀ ਵੀ ਤੁਸੀਂ ਜਿਹੜੀ ਹੈ ਵਧੀਆ ਖੇਲ ਰਹੇ ਹੋ, ਲਗਾਤਾਰ ਜਿੱਤ ਦਾ ਪਰਚਮ ਲਹਿਰਾ ਰਹੇ ਹੋ। ਕੀ ਮੰਤਰ ਹੈ ਇਹਦੇ ਪਿੱਛੇ?
ਨਹੀਂ, ਕੁਛ ਨਹੀਂ, ਮਿਹਨਤ ਹੈ, ਲੋਕਾਂ ਦਾ ਵਿਸ਼ਵਾਸ ਹੈ ਤੇ ਮੇਰੀ ਕੋਸ਼ਿਸ਼ ਇਹ ਹੁੰਦੀ ਆ ਕਿ ਜੋ ਰੀਜ਼ਨੇਬਲ ਕੰਮ ਹੈਗੇ ਆ, ਕਿਉਂਕਿ ਬਹੁਤੇ ਪੋਲੀਟੀਸ਼ਨ ਦੇ ਆਲੇ ਦੁਆਲੇ ਕੁਛ ਲੋਕਾਂ ਦਾ ਜਮਾਵੜਾ ਹੋ ਜਾਂਦਾ, ਮੈਂ ਉਹ ਜਮਾਵੜਾ ਇਕੱਠਾ ਨਹੀਂ ਹੋਣ ਦਿੰਦਾ ਜਿਹੜੇ ਕਿ ਤੁਹਾਨੂੰ ਮਜਬੂਰ ਕਰਦੇ ਆ ਕਿ ਹਾਂ ਵੀ ਜੇ ਤੁਹਾਡਾ ਕੋਈ ਗਲਤ ਕੰਮ ਵੀ ਆ ਤੇ ਉਹ ਵੀ ਤੁਸੀਂ ਉਹਦੀ ਐਗਜ਼ੀਕਿਊਸ਼ਨ ਕਰਾਓ, ਕਿਉਂਕਿ ਜੇ ਤੁਸੀਂ ਕਿਸੇ ਦਾ ਗਲਤ ਕੰਮ ਕਰਦੇ ਆ ਤਾਂ ਉਹ ਕਿਸੇ ਨਾ ਕਿਸੇ ਦੇ ਉੱਪਰ ਤਾਂ ਉਹ ਪੈਣਾ ਹੁੰਦਾ। ਸੋ ਮੇਰੀ ਕੋਸ਼ਿਸ਼ ਇਹ ਹੁੰਦੀ ਆ ਕਿ ਸਿਸਟਮ ਨੂੰ ਠੀਕ ਤਰ੍ਹਾਂ ਪ੍ਰਮੋਟ ਕਰੀਏ, ਜਿਹੜਾ ਜਸਟਿਸ ਆ ਉਹ ਉਸ ਬੰਦੇ ਨੂੰ ਮਿਲੇ ਜਿਹਦੇ ਨਾਲ ਕਿਤੇ ਨਾ ਕਿਤੇ ਉਹਦਾ ਜਿਹੜਾ ਫਾਇਦਾ ਹੋ ਜਾਵੇ। ਸੋ ਉਹ ਜਿਹੜਾ ਵਿਸ਼ਵਾਸ ਹੈ ਹੌਲੀ ਹੌਲੀ ਬਿਲਡ ਅਪ ਜਿਹੜਾ ਹੁੰਦਾ, ਔਰ ਹੁਣ ਉਸ ਇਲਾਕੇ ਦੇ ਲੋਕ ਮੈਨੂੰ ਸਮਝਦੇ ਆ, ਮੈਂ ਉਹਨਾਂ ਨੂੰ ਸਮਝਦਾ। ਸੋ ਮੈਂ ਜਿਹੜਾ ਸੋਸ਼ਲਾਈਜ਼ਿੰਗ ਹੈਗੀ ਆ ਉਹ ਵੀ ਆਲਮੋਸਟ 60-40 ਰੱਖੀ ਹੈਗੀ ਆ। ਮੈਂ ਸੋਸ਼ਲਾਈਜ਼ਿੰਗ ਕਰਦਾ, ਪਰ ਜਿੰਨੇ ਬਾਕੀ ਲੀਡਰ ਕਰਦੇ ਆ ਮੈਂ ਉਨੀ ਸੋਸ਼ਲਾਈਜ਼ਿੰਗ ਸੱਚੀ ਗੱਲ ਹੈ ਨਹੀਂ ਕਰਦਾ। ਪਰ ਮੈਂ ਆਪਣੇ ਹਲਕੇ 'ਚ ਕੁਛ ਨਾ ਕੁਛ ਹਰ ਹਰ ਟੈਨਿਓਰ ਦੇ ਵਿੱਚ ਕੋਈ ਨਾ ਕੋਈ ਇਹੋ ਜਿਹੀ ਚੀਜ਼ ਕਰਦਾ ਜਿਹੜੀ ਲੋਕਾਂ ਨੂੰ ਸੁਵਿਧਾ ਵੀ ਹੋ ਸਕੇ, ਉਹਨਾਂ ਦੀ ਕਿਤੇ ਗਰੋਥ ਵੀ ਹੋ ਸਕੇ। ਕਿਉਂਕਿ ਹੁਣ ਜਿੱਦਾਂ ਜਲੰਧਰ ਸ਼ਹਿਰ ਹੀ ਆ ਜਾਂ ਜਿਹੜਾ ਮੇਰਾ ਏਰੀਆ ਹੈਗਾ, ਉਹਦੇ ਵਿੱਚ ਲਗਭਗ ਜਿਹੜਾ ਰੈਜ਼ੀਡੈਂਸ਼ੀਅਲ ਏਰੀਆ ਹੈਗਾ ਉਹ ਜਲੰਧਰ ਕੈਂਟ ਵੱਲ ਨੂੰ ਹੀ ਜਿਹੜਾ ਆ ਉਹ ਵੱਧ ਰਿਹਾ ਹੈਗਾ। ਉਹਦੇ ਵਿੱਚ ਦੋ ਵੱਡੀਆਂ ਮੇਨ ਰੋਡਸ, ਉਹਦੇ ਵਿੱਚ 11-12 ਪਿੰਡਾਂ ਨੂੰ ਸ਼ਹਿਰ ਦੇ ਵਿੱਚ ਲੈ ਕੇ ਆਉਣਾ, ਔਰ ਉਹਦੇ ਨਾਲ ਨਾਲ ਜਿਹੜੇ ਪਿੰਡਾਂ ਦੀ ਬੇਸਿਕ ਫੈਸਿਲਿਟੀਜ਼ ਹੈਗੀਆਂ ਉਹਨੂੰ ਇੰਪਰੂਵ ਕਰਨਾ। ਔਰ ਮੈਂ ਕਦੀ ਨਹੀਂ ਇੱਦਾਂ ਦੀ ਗੱਲ ਕੀਤੀ, ਔਰ ਮੇਰੇ ਕੋਲ ਜਿਹੜਾ ਮਰਜ਼ੀ ਬੰਦਾ ਆ ਜਾਵੇ, ਮੈਂ ਕਦੀ ਨਹੀਂ ਉਹਨੂੰ ਪੁੱਛਿਆ ਵੀ ਤੂੰ ਕਿਹੜੀ ਪਾਰਟੀ ਤੋਂ ਆਇਆ, ਕਿਹੜੇ ਸੈਗਮੈਂਟ 'ਚੋਂ ਆਇਆ। ਨਾ ਬਈ ਜੇ ਉਹਦੀ ਗੱਲ ਠੀਕ ਹੈ ਤਾਂ ਮੈਂ ਠੀਕ ਕਰ ਦੇਣੀ ਆ, ਮੈਂ ਉਹਨੂੰ ਫੈਸਿਲਿਟੇਟ ਕਰਨ ਦੀ ਕੋਸ਼ਿਸ਼ ਕਰਨੀ ਆ ਤੇ ਆਫੀਸਰਸ ਨੂੰ ਕਹਿਣਾ ਵੀ ਆਹ ਗੱਲ ਠੀਕ ਹੈਗੀ ਆ, ਇੰਨੀ ਗੱਲ ਠੀਕ ਹੈਗੀ ਆ। ਸੋ ਉਹਨੂੰ ਅਖੀਰ ਤੱਕ ਉਹਦੀ ਜਿਹੜੀ ਆ ਉਹ ਬੈਕਅਪ ਕਰਨੀ ਆ, ਬੈਕਅਪ ਠੀਕ ਦੀ ਕਰਨੀ ਆ। ਸੋ ਉਹਦੇ ਨਾਲ ਕੀ ਹੋਇਆ ਕਿ ਹੌਲੀ ਹੌਲੀ ਲੋਕਾਂ ਨੂੰ ਇਸ ਗੱਲ ਦਾ ਵਿਸ਼ਵਾਸ ਬਣ ਗਿਆ ਵੀ ਪਹਿਲੀ ਗੱਲ ਤਾਂ ਮੇਰੇ ਕੋਲ ਮਾੜੇ ਲੋਕ ਆਉਣੇ ਬੰਦ ਹੋ ਗਏ, ਔਰ ਦੂਸਰੀ ਗੱਲ ਇਹ ਹੈ ਕਿ ਉਹਨਾਂ ਨੂੰ ਐਂ ਲੱਗਦਾ ਕਿ ਹਾਂ ਵੀ, ਕਿਉਂਕਿ ਦੇਖੋ ਅਸੀਂ ਮੈਨੂੰ ਲੱਗਦਾ ਟੋਟਲ 5-7 ਹਜ਼ਾਰ ਬੰਦੇ ਨੂੰ ਮਿਲਦੇ ਹਾਂ, ਲੇਕਿਨ 2 ਲੱਖ ਵੋਟਰ ਹੈ। ਉਹ ਸਾਡਾ ਰੈਪੂਟੇਸ਼ਨ, ਜਿਹੜਾ ਪੋਲੀਟੀਸ਼ਨ ਦਾ ਰੈਪੂਟੇਸ਼ਨ ਆ, ਉਹਦੇ 'ਤੇ ਹੀ ਜਾ ਕੇ ਜਿਹੜਾ ਉਹ ਖੜਦਾ ਹੈਗਾ। ਸੋ ਮੈਨੂੰ ਇਹ ਲੱਗਦਾ ਹੁੰਦਾ ਕਿ ਤੁਸੀਂ ਆਪਣਾ ਰੈਪੂਟੇਸ਼ਨ ਬਣਾਓ, ਮਿਹਨਤ ਕਰੋ, ਔਰ ਉਹਦੇ ਨਾਲ ਨਾਲ ਤੁਸੀਂ ਜੋ ਉਸ ਏਰੀਏ ਦੇ ਵਿੱਚ ਜੋ ਗਵਰਨਮੈਂਟ ਦੀ ਪਾਲਿਸੀਜ਼ ਹੈਗੀਆਂ ਜਾਂ ਜੋ ਜੋ ਗਵਰਨਮੈਂਟ ਕੋਲੋਂ ਲਿਜਾ ਕੇ ਉੱਥੇ ਲਵਾ ਸਕਦੇ ਆ, ਉਹਦੀ ਕਰਨ ਦੀ ਜਿਹੜੀ ਕੋਸ਼ਿਸ਼ ਕਰੋ।
ਯਾਨੀ ਕਿ ਜਿਹੜੀ ਸਾਫ਼ ਸੁਥਰੀ ਪੋਲਿਟਿਕਸ ਜਿਹੜੀ ਹੈ, ਉਹਦੀ ਸਪੇਸ ਹੈ, ਜੋ ਕਿ ਦੇਸ਼ ਹਿੱਤ 'ਚ ਹੋਵੇ, ਸਟੇਟ ਦੇ ਹਿੱਤ 'ਚ ਹੋਵੇ ਔਰ ਤੁਹਾਡੀ ਕਨਸਟੀਟੂਐਂਸੀ ਦੇ ਹਿੱਤ 'ਚ ਹੋਵੇ।
ਹਾਂ, ਡੈਫੀਨੇਟਲੀ, ਕਿਉਂਕਿ ਮੈਂ ਨਹੀਂ ਕਦੀ ਕਿਉਂਕਿ ਬਹੁਤ ਜ਼ਿਆਦਾ ਕਿਸੇ ਨੂੰ ਰਫ ਨਹੀਂ ਬੋਲੀਦਾ, ਬਹੁਤ ਜ਼ਿਆਦਾ ਕਿਸੇ ਨੂੰ ਆਊਟ ਆਫ ਦੀ ਵੇ ਕਹਿ ਲਓ ਕਿ ਜੇ ਉਹਦਾ ਗਲਤ ਕੰਮ ਹੈ ਤਾਂ ਮੈਂ ਸਾਫ਼ ਸੁਥਰਾ ਕਹਿ ਦਿੰਦਾ ਹੁੰਦਾ ਕਿ ਯਾਰ ਇਹ ਗੱਲ ਗਲਤ ਹੈ, ਇਹ ਨਹੀਂ ਮੈਂ ਕਰਨੀ। ਸੋ ਹੌਲੀ ਹੌਲੀ ਬੰਦਿਆਂ ਨੂੰ ਪਤਾ ਲੱਗ ਗਿਆ ਇੱਕ ਅੱਧੀ ਟਨਿਓਰ ਦੇ ਵਿੱਚ, ਤੇ ਉਹਦੇ ਤੋਂ ਬਾਅਦ ਕਿਉਂਕਿ ਕੁਛ ਜਗਦੀਪ ਜੀ ਮੈਨੂੰ ਲੱਗਦਾ ਵੀ ਪੋਲੀਟੀਕਲ ਪਾਰਟੀਆਂ ਨਾਲ ਜੁੜੇ ਲੋਕ ਹੁੰਦੇ ਆ, ਲੇਕਿਨ ਉਹਦੇ ਨਾਲ ਨਾਲ ਕੁਛ ਜੈਨੂਅਨ ਲੋਕ ਤੇ ਕਾਮਨ ਲੋਕ ਹੁੰਦੇ ਆ ਜਿਹੜੇ ਉਹ ਬੰਦੇ ਦੀ ਅਸੈਸਮੈਂਟ ਕਰਦੇ ਰਹਿੰਦੇ ਆ ਵੀ ਕਿਉਂਕਿ ਪੋਲੀਟੀਕਲ ਸਿਸਟਮ ਦੇ ਵਿੱਚ ਬਹੁਤ ਗਿਰਾਵਟ ਆ ਗਈ, ਉਹ ਦੇਖਦੇ ਰਹਿੰਦੇ ਆ ਵੀ ਹਾਂ ਵੀ ਇਹ ਬੰਦੇ ਦਾ ਕਿਰਦਾਰ ਕੀ ਆ। ਕਿਉਂਕਿ ਮੰਨ ਲਓ ਸਰ ਤੁਹਾਡੀਆਂ ਦੋ ਅੱਖਾਂ ਤੇ 2 ਲੱਖ ਲੋਕਾਂ ਦੀਆਂ 4 ਲੱਖ ਅੱਖਾਂ, ਸੋ ਤੁਸੀਂ ਕਿਸੇ ਚੀਜ਼ ਨੂੰ ਲੁਕੋ ਨਹੀਂ ਸਕਦੇ। ਤੁਹਾਡੀ ਹਰ ਐਕਟੀਵਿਟੀ ਨੂੰ ਲੋਕਾਂ ਨੇ ਦੇਖਣਾ ਹੁੰਦਾ, ਜੱਜ ਕਰਨਾ ਹੁੰਦਾ, ਉਹਦੇ ਤੋਂ ਬਾਅਦ ਹੀ ਜਾ ਕੇ ਉਹ ਵੋਟ ਕਰਦੇ ਆ। ਔਰ ਮੇਰੇ ਇੱਦਾਂ ਦੇ ਵੋਟਰ ਸਪੋਰਟਰ ਬਹੁਤ ਹੈ ਜਿਹੜੇ ਕਦੀ ਮੈਨੂੰ ਸ਼ਾਇਦ ਮਿਲੇ ਵੀ ਨਾ ਹੋਵੇ, ਲੇਕਿਨ ਉਹ ਮੈਨੂੰ ਸਪੋਰਟ ਕਰਦੇ।